ਹੱਸੀਏ ਨਾ ਗਰੀਬਾਂ ਉੱਤੇ, ਰੱਬ ਤੋਂ ਡਰ ਅਣਜਾਣਾ। ਓਏ ਵਿੱਚ ਸਮੁੰਦਰ ਫਿਰਦੀ ਬੇੜੀ, ਵੇਖ ਕਦੋਂ ਕਿਨਾਰਾ ਆਣਾ। ਇਸ ਹੰਕਾਰ ਨੇ ਲੱਖਾਂ ਡੋਬੇ, ਤੂੰ ਬਣ ਕੇ ਰਹਿ ਨਿਮਾਣਾ। ਵੀ ਹਾਅ ਗਰੀਬ ਦੀ ਮਾਰ ਨਾ ਜਾਵੇ, ਹੱਕ ਆਪਣਾ ਹੀ ਖਾਣਾ। ਸੱਪ ਦੀ ਕੁੰਜ ਵਾਂਗੂੰ ਛੱਡ ਕੇ ਇੱਥੋਂ ਜਾਣਾ, ਸੱਪ ਦੀ ਕੁੰਜ ਵਾਂਗੂੰ ਛੱਡ ਕੇ ਇੱਥੋਂ ਜਾਣਾ, ਸੱਪ ਦੀ ਕੁੰਜ ਵਾਂਗੂੰ। ਥਾਂ ਥਾਂ ਤੇ ਕਿਉਂ ਮਾਰੇ ਠੱਗੀਆਂ ਸਦਾ ਲਾ ਕੇ ਝੂਠੇ ਲਾਰੇ, ਵੇ ਠੱਗਾਂ ਦੇ ਘਰ ਨਾ ਵਸਦੇ, ਉਹ ਵੀਰੋ ਬਣ ਜਾਂਦੇ ਨੇ ਢਾਰੇ। ਵੇ ਆਖਰ ਨੂੰ ਪਊ ਪਛਤਾਣਾ, ਕਿਉਂ ਕਰਦਾ ਫਿਰੇ ਕਾਰੇ। ਵੇ ਉਸ ਦਾਤੇ ਦਾ ਭੁੱਲਿਆ ਚੇਤਾ, ਜਿਹੜਾ ਜਾਣੇ ਸਭ ਦੇ ਬਾਰੇ। ਹਾਂਡੀ ਕਾਠ ਬਲੀ ਚੜ੍ਹਨੀ ਨਹੀਂ ਦੁਬਾਰੇ, ਹਾਂਡੀ ਕਾਠ ਬਲੀ ਚੜ੍ਹਨੀ ਨਹੀਂ ਦੁਬਾਰੇ, ਹਾਂਡੀ ਕਾਠ ਬਲੀ। ਤੁਰਿਆਂ ਬਾਟ ਮੁੱਕ ਜਾਂਦੀ ਏ, ਭਾਵੇਂ ਹੋਵੇ ਕਿੰਨੀ ਲੰਮੇਰੀ, ਵੀ ਲੇਖੇ ਦੇ ਵਿੱਚ ਸਾਹ ਤੂੰ ਲੈਂਦਾ, ਉਹ ਬੰਦਿਆ ਲੱਗਣੀ ਨਹੀਂ ਦੇਰੀ। ਵੀ ਆਵਾਗੌਣ ਕਦੇ ਨਾ ਮੁੱਕਣਾ, ਉਹਦੇ ਕੋਲ ਪਹੁੰਚ ਨਾ ਤੇਰੀ, ਕਿੱਥੋਂ ਆਇਆ ਕਿੱਥੇ ਜਾਣਾ। ਕਰਦਾ ਫਿਰਦਾ ਮੇਰੀ ਮੇਰੀ, ਕਾਹਨੂੰ ਆਫਰਿਆ ਜੋਗੀ ਵਾਲੀ ਫੇਰੀ, ਕਾਹਨੂੰ ਆਫਰਿਆ ਜੋਗੀ ਵਾਲੀ ਫੇਰੀ, ਕਾਹਨੂੰ ਆਫਰਿਆ। ਕੰਮਾਂ ਕਾਰਾਂ ਵਿੱਚ ਆਯੂ ਬੀਤੀ, ਗਿਆ ਨਾ ਨਾਮ ਧਿਆਇਆ, ਵੀ ਵਿਸ਼ੇ ਵਿਕਾਰਾਂ ਵਿੱਚ ਉਲਝ ਕੇ ਓਏ ਆਪਣਾ ਆਪ ਖਵਾਇਆ। ਓਏ ਉੱਡ ਗਏ ਨੇ ਕਾਲੇ ਭੌਰੇ, ਬਗਲਿਆਂ ਡੇਰਾ ਲਾਇਆ, ਵੀ ਉਮਰ ਵਾਲੀ ਰਾਤ ਬੀਤ ਗਈ, ਤੈਨੂੰ ਘੇਰਾ ਜਮਾਂ ਨੇ ਪਾਇਆ। ਚੇਤੇ ਆਇਆ ਨਾ ਜਿਸਨੇ ਤੈਨੂੰ ਬਣਾਇਆ, ਚੇਤੇ ਆਇਆ ਨਾ ਜਿਸਨੇ ਤੈਨੂੰ ਬਣਾਇਆ, ਚੇਤੇ ਆਇਆ ਨਾ। ਰਾਮ ਰਾਮ ਤੂੰ ਕਰ ਲੈ ਬੰਦਿਆ, ਤੇਰੇ ਅੰਤ ਸਮੇਂ ਕੰਮ ਆਣਾ। ਓਏ ਜਗਤ ਦੇ ਸੁੱਖ ਸਾਰੇ ਝੂਠੇ, ਇੱਥੇ ਪੱਕਾ ਨਹੀਂ ਟਿਕਾਣਾ। ਵੀ ਛਿਣ ਛਿਣ ਔਧ ਬੀਤੇ ਤੇਰੀ, ਛੱਡ ਦੇ ਤਨ ਦਾ ਮਾਣਾ। ਵੀ kattu ਵਾਲਿਆ ਅਰਬਾਂ ਤੁਰ ਗਏ, ਉਹ ਰਿਹਾ ਨਾ ਰਾਜਾ ਰਾਣਾ। ਵਾਂਗੂੰ ਗੜਿਆਂ ਦੇ ਪਲ ਵਿੱਚ ਇਹ ਖੁਰ ਜਾਣਾ, ਵਾਂਗੂੰ ਗੜਿਆਂ ਦੇ ਪਲ ਵਿੱਚ ਇਹ ਖੁਰ ਜਾਣਾ, ਵਾਂਗੂੰ ਗੜਿਆਂ ਦੇ। ਲੈ ਭਾਈ, ਚੱਲ ਭਾਈ, ਪੜ੍ਹ ਲੈ ਹੁਣ।
ਠੀਕ ਹੈ।